ਕੀ ਤੁਸੀਂ ਵਿਦੇਸ਼ ਵਿੱਚ ਰਹਿੰਦੇ ਹੋ ਤੇ ਗੋਡੇ, ਮੋਢੇ ਜਾਂ ਰੀੜ੍ਹ ਦੀ ਹੱਡੀ ਦੀ ਬਿਮਾਰੀ ਨਾਲ ਜੂਝ ਰਹੇ ਹੋ ਜਾਂ ਦਰਦ ਨਾਲ ਜੂਝ ਰਹੇ ਹੋ, ਜਾਂ ਤੁਹਾਡੇ ਮਨ 'ਚ ਫਿਕਰ ਹੈ ਕਿ ਮਾਂ-ਪਿਓ ਦਾ ਗੋਡੇ ਦਾ ਜਾਂ ਫਿਰ ਰੀੜ੍ਹ ਦੀ ਹੱਡੀ ਦਾ ਇਲਾਜ ਕਿਸ ਤਰੀਕੇ ਕਰਾਇਆ ਜਾਏ? ਇੱਕ ਮਨ 'ਚ ਬਹੁਤ ਹੀ ਬਹੁਤ ਵੱਡਾ ਫਿਕਰ ਹੈ ਕਿ ਭਾਰਤ ਪਹੁੰਚ ਕੇ ਇਲਾਜ ਸਹੀ ਹੋਏਗਾ ਵੀ ਕਿ ਨਹੀਂ ਤੇ ਕਿੰਨਾ ਟਾਈਮ ਲੱਗੇਗਾ। ਇਸ ਸਾਰੀ ਚੀਜ਼ ਦਾ ਅਸੀਂ ਇੱਕ ਸੋਲੂਸ਼ਨ ਲੱਭਿਆ ਹੈ ਆਪਣੇ Orthoderma Clinic Ludhiana ਦੇ ਵਿੱਚ। ਇਸ ਵਿੱਚ ਅਸੀਂ ਆਪਣੀ ਆਨਲਾਈਨ ਕੰਸਲਟੇਸ਼ਨ ਸਟਾਰਟ ਕੀਤੀ ਹੈ, ਜਿਸ ਦੇ ਵਿੱਚ ਸਾਡੇ ਐਨ ਆਰ ਆਈ ਭਰਾ ਤੇ ਭੈਣ ਆਪਣੀਆਂ ਰਿਪੋਰਟਾਂ ਸਾਨੂੰ ਸ਼ੇਅਰ ਕਰ ਸਕਦੇ ਨੇ, ਜਿਹਦੇ ਵਿੱਚ ਸਾਡੇ expert teams of physiotherapist, doctors, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤਜਰਬਾ ਹੈ, ਉਹ ਸਾਰਾ ਐਨਾਲਾਈਜ਼ ਕਰਕੇ ਤੁਹਾਨੂੰ ਸਾਰੀ ਗੱਲਾਂ ਦਾ ਜਿਹੜੇ ਕਿ ਤੁਹਾਡੇ ਕੁਐਸਚਨਸ ਦਿਮਾਗ 'ਚ ਨੇ ਆਉਂਦੇ ਨੇ, ਜਿਵੇਂ ਕਿ ਸਾਡਾ ਐਗਜ਼ੈਕਟ ਡਾਇਗਨੋਸਿਸ ਹੈ ਕੀ, ਸਾਡੀ ਬਿਮਾਰੀ ਦਾ ਕੀ ਟਰੀਟਮੈਂਟ ਸਾਡੇ ਲਈ ਬੈਸਟ ਰਹੇਗਾ, ਇਸ ਤੇ ਕਿੰਨਾ ਖਰਚਾ ਆਏਗਾ ਤੇ ਕਿੰਨਾ ਟਾਈਮ ਸਾਨੂੰ ਲੱਗ ਸਕਦਾ ਹੈ। ਇਹ ਸਾਰੀ ਚੀਜ਼ਾਂ ਦਾ ਜਵਾਬ ਤੁਹਾਨੂੰ ਵਿਦੇਸ਼ ਬੈਠੇ ਮਿਲ ਜਾਏਗਾ, ਤਾਂ ਕਿ ਜੇ ਤੁਸੀਂ ਸਾਡੇ ਕੋਲੋਂ ਟਰੀਟਮੈਂਟ ਦਾ ਫਰਦਰ ਪਲਾਨ ਬਣਾਉਂਦੇ ਹੋ ਤਾਂ ਤੁਹਾਡਾ ਭਾਰਤ ਪੁੱਜਣ ਤੇ ਹੀ ਇਲਾਜ ਸ਼ੁਰੂ ਹੋ ਸਕੇਗਾ, ਤਾਂ ਕਿ ਤੁਹਾਡੇ ਕੀਮਤੀ ਸਮੇਂ ਦੀ ਬਚਾਅ ਕੀਤੀ ਜਾ ਸਕੇਗੀ। ਹੋਰ ਕੋਈ ਵੀ ਤੁਹਾਡੇ ਦਿਮਾਗ 'ਚ ਕੁਐਸਚਨਸ ਆਪਣੇ ਟਰੀਟਮੈਂਟ ਨੂੰ ਲੈ ਕੇ ਜਾਂ ਆਪਣੀ ਬਿਮਾਰੀ ਨੂੰ ਲੈ ਕੇ ਰਹਿਣਗੇ ਤਾਂ ਚੌਵੀ ਆਵਰ ਸਾਡਾ ਪੋਰਟਲ ਅਵੇਲੇਬਲ ਹੈ, ਜਿੱਥੇ ਕਿ ਤੁਹਾਨੂੰ ਐਕਸਪਰਟ ਓਪੀਨੀਅਨ ਪ੍ਰੋਵਾਈਡ ਕੀਤੀ ਜਾਏਗੀ। ਤਾਂ ਮੈਂ ਇੱਕ ਬੇਨਤੀ ਕਰਦਾ ਹਾਂ ਆਪਣੇ ਐਨ ਆਰ ਆਈ ਭੈਣਾਂ ਤੇ ਭਰਾਵਾਂ ਨੂੰ ਕਿ ਉਹ ਇਹ ਸਾਡੀ ਫੈਸਿਲਿਟੀ ਦਾ ਵੱਧ ਤੋਂ ਵੱਧ ਫਾਇਦਾ ਚੱਕਣ, ਤਾਂ ਕਿ ਆਪਾਂ ਤੁਹਾਨੂੰ ਤੁਹਾਡੀ ਬਿਮਾਰੀ ਤੋਂ ਇੱਕ ਸਹੀ ਰੇਟ ਤੇ ਤੇ ਵਧੀਆ ਇਲਾਜ ਕਰਕੇ ਮੁਕਤ ਕਰਾ ਸਕੀਏ। ਧੰਨਵਾਦ।